ਕੀ ਗੱਲ ਆ ਕਿ Joginder Singh Ugrahan, Malwinder Singh Mali, ਜਿਨ੍ਹਾਂ ਨਾਲ ਅੱਜ ਕੱਲ੍ਹ ਤੁਸੀਂ ਖੁਦ ਮੰਨਦੇ ਹੋ ਵਿਚਾਰਕ ਮਤਭੇਦ ਵੀ ਆ, ਪਰ ਉਹਨਾਂ ਲਈ ਵੀ ਸੰਘਰਸ਼ ਦੇ ਇਸ ਪੱਧਰ ਤੇ ਆ ਜਾਂਦੇ ਆ।
Malvinder Mali ਨਾਲ ਸਾਡੇ ਵਿਚਾਰਧਾਰਕ ਵਖਰੇਵੇਂ ਬਹੁਤ ਹੈ, ਪਰ ਅਸੀਂ ਇਸ ਗੱਲ ਦੀ ਉਹਦੀ ਪ੍ਰਸ਼ੰਸਾ ਕਰਦੇ ਹਾਂ ਵੀ ਉਹ ਘੱਟੋ ਘੱਟ ਸੱਚ ਬੋਲਣ ਦਾ ਜੇਰਾ ਕਰ।
ਬਿਲਕੁਲ।
ਤਾਂ ਮੈਨੂੰ ਤਾਂ ਲੱਗਦਾ ਨਹੀਂ ਮਾਲੀ ਨੇ ਕੁਝ ਇਹੋ ਜਿਹਾ ਗਲਤ ਬੋਲਿਆ, ਕਿਉਂਕਿ ਅਸੀਂ ਜਾਣਦੇ ਹਾਂ ਮਾਲੀ ਨੂੰ, ਅਸੀਂ ਬਚਪਨ ਤੋਂ ਜਾਣਦੇ ਹਾਂ, ਬਹੁਤ ਲੰਮਾ ਬਾਹਰ ਹੈ ਸਾਡੇ ਨਾਲ ਉਹਦਾ।
ਹੂੰ
ਉਹ ਕੀ ਕਹਿ ਸਕਦਾ, ਕੀ ਨਹੀਂ ਕਹਿ ਸਕਦਾ, ਸਾਨੂੰ ਪਤਾ।
ਹੂੰ
ਅਕਸਰ ਉਹ ਇਹ ਗੱਲ ਦਾ ਖਿਆਲ ਰੱਖਦਾ ਵੀ ਜੋ ਗੱਲ ਪੋਜ਼ੀਟਿਵ ਹੁੰਦੀ ਹੈ ਉਹੀ ਕਹਿੰਦਾ, ਤੇ ਝਿਜਕ ਉਹਦੇ ਕੋਲ ਹੈ ਨਹੀਂ।
ਹੂੰ ਹੂੰ
ਕਰ ਦਿਓ ਬੰਦ, ਜ਼ਬਾਨ ਕਿਵੇਂ ਬੰਦ ਕਰੋਗੇ ਤੁਸੀਂ? ਹੁਣ ਹੁਣ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ,
ਹੂੰ
ਉਹਨੂੰ ਕਿਸੇ ਨੂੰ ਮੰਦੀ ਲੱਗਦੀ ਹੈ, ਸਾਨੂੰ ਵੀ ਲੱਗਦੀ ਹੈ। ਅਸੀਂ ਕਿਉਂ ਨਹੀਂ ਉਹਤੇ ਟਿੱਪਣੀ ਕਰਾਂਗੇ ਭਲਾ? ਜੇ ਇਸ ਕਿਸਮ ਦੀ ਬਦਲਾ ਲਊ ਭਾਵਨਾ, ਜੇ ਹੁਣ ਬੁੱਧੀਜੀਵੀ, ਕਿੰਨੇ ਬੁੱਧੀਜੀਵੀ ਨੇ ਜਿਹੜੇ ਬੀਜੇਪੀ ਦੀ ਸਰਕਾਰ ਨੇ ਜੇਲ੍ਹਾਂ 'ਚ ਬੰਦ ਕੀਤੇ, ਮਾਨ ਸਾਹਿਬ ਦੀ ਸਰਕਾਰ ਉਹਦੇ ਤੇ ਟਿੱਪਣੀਆਂ ਕਰਨ ਨੂੰ ਤਾਂ ਰੱਖਦੀ ਨਹੀਂ ਕਦੇ ਵੀ ਉਹ ਗਲਤ ਕਰਦੇ ਆ।
ਬਿਲਕੁਲ।
ਅੱਜ ਭਲਾ ਉਹਨਾਂ ਨੇ ਜੋ ਕਿਸੇ ਇਹ ਜੋ ਕੀਤਾ ਇਹ ਠੀਕ ਹੈ? ਇਹ ਵੀ ਤਾਂ ਉਸ ਤਰ੍ਹਾਂ ਦੀ ਟਿੱਪਣੀ ਹੈ, ਇਹਨੇ ਤਾਂ ਲਿਖਿਆ ਨਹੀਂ ਜੇ ਕੁਛ, ਇਹ ਤਾਂ ਬੋਲੇ ਹੀ ਹੈ ਤੇ ਲਿਖੂਗਾ ਵੀ, ਲਿਖਣ ਦਾ ਇਹਨੂੰ ਅਧਿਕਾਰ ਵੀ ਹੈਗਾ।
ਬਿਲਕੁਲ।
ਸਿਆਸੀ ਤੌਰ ਤੇ ਮੈਨੂੰ ਲੱਗਦਾ ਵੀ ਸਰਕਾਰ ਇਸ ਗੱਲ ਵਿੱਚ ਘੱਟ ਹੀ ਜਾਊ।
ਠੀਕ।
ਮਾਲਵਿੰਦਰ ਦਾ ਨਹੀਂ ਕੁਛ ਵੀ ਵਿਗੜਦਾ, ਉਹਦੇ ਕੱਦ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਹਾਂ,
ਉਹ ਪਹਿਲਾਂ ਵੀ ਜੇਲ੍ਹਾਂ 'ਚ ਗਿਆ, ਹੁਣ ਵੀ ਚਲਾ ਜਾਊ, ਚਾਰ ਦਿਨ ਕੱਟ ਕੇ ਆ ਜਾਊਗਾ, ਉਹ ਤਾਂ ਹੀਰੋ ਬਣ ਕੇ ਨਿਕਲਣਾ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. Malwinder Singh Mali ਦੀ ਗ੍ਰਿਫਤਾਰੀ ਹੁੰਦੀ ਹੈ ਤੇ ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਹਰ ਵਰਗ ਤਕਰੀਬਨ ਆਪਣਾ ਰੋਸ ਜ਼ਾਹਰ ਕਰ ਰਿਹਾ, ਤੇ ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਵੀ ਅੱਜ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਆ। ਮੇਰੇ ਨਾਲ Joginder Singh Ugrahan ਨੇ, ਇਹਨਾਂ ਤੋਂ ਪੁੱਛਦੇ ਆ ਕਿ ਕੀ ਸੋਚਦੇ ਨੇ ਇਸ ਪੂਰੇ ਵਰਤਾਰੇ ਦੇ ਬਾਰੇ। ਕੀ ਇਹ ਸਿਰਫ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਤੱਕ ਸੀਮਤ ਹੈ ਮੁੱਦਾ ਜਾਂ ਉਦੋਂ ਵੱਡੀ ਗੱਲ ਹੈ? ਉਗਰਾਹਾਂ ਸਾਹਿਬ, ਧੰਨਵਾਦ ਸਮਾਂ ਦੇਣ ਦੇ ਲਈ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਆ ਟਿੱਪਣੀਕਾਰ ਨੇ ਮਾਲਵਿੰਦਰ ਸਿੰਘ ਮਾਲੀ, ਸਾਡੇ ਤੋਂ ਲੈ ਕੇ ਤੁਹਾਡੇ ਤੋਂ ਲੈ ਕੇ ਪੰਜਾਬ ਦਾ ਕੋਈ ਵਰਗ ਨਹੀਂ ਬਚਿਆ, ਉਹਨਾਂ ਨੇ ਹਰ ਇੱਕ ਤੇ ਆਪਦੀ ਟਿੱਪਣੀ ਕਰਨੀ ਹੁੰਦੀ ਹੈ, ਠੀਕ ਹੈ, ਪਰ ਇੰਨੀਆਂ ਉਹਨਾਂ ਦੀਆਂ ਟਿੱਪਣੀਆਂ ਕੀ ਔਖੀਆਂ ਲੱਗਣ ਲੱਗ ਗਈਆਂ ਕਿ ਅੱਜ ਉਹਨਾਂ ਤੇ ਪਰਚਾ ਦਰਜ ਕੀਤਾ ਜਾਂਦਾ। ਹਾਲਾਂਕਿ ਪਰਚਾ ਹੋਰ ਦਰਜ ਕੀਤਾ ਜਾਂਦਾ, ਪਰ ਬਹੁਤ ਸਾਰੇ ਵਰਗ ਆ ਜਿਹੜੇ ਕਹਿੰਦੇ ਆ ਵੀ ਇਹ ਤਾਂ ਸਿੱਧਾ ਸਰਕਾਰ ਦੀ ਭੂਮਿਕਾ ਹੈ ਇਸ ਦੇ ਵਿੱਚ। ਤੁਸੀਂ ਕੀ ਸੋਚਦੇ ਹੋ?
ਅਸਲ ਵਿੱਚ ਕਿਸੇ ਵੀ ਵਰਗ ਦੇ ਲੋਕਾਂ ਦੀ, ਕੋਈ ਸੰਸਥਾਵਾਂ ਦੀ ਕੋਈ ਅਗਵਾਈ ਕਰ ਰਿਹਾ ਹੈ, ਕੋਈ ਹਕੂਮਤ ਦੀ ਅਗਵਾਈ ਕਰ ਰਿਹਾ ਹੈ, ਉਹਨਾਂ ਲੋਕਾਂ ਨੂੰ ਸੱਚ ਸੁਣਨ ਦੇ ਆਦੀ ਹੋਣਾ ਚਾਹੀਦਾ।
ਹਾਂ। ਹੂੰ
Malvinder Mali ਨਾਲ ਸਾਡੇ ਵਿਚਾਰਧਾਰਕ ਵਖਰੇਵੇਂ ਬਹੁਤ ਹੈ, ਪਰ ਅਸੀਂ ਇਸ ਗੱਲ ਦੀ ਉਹਦੀ ਪ੍ਰਸ਼ੰਸਾ ਕਰਦੇ ਹਾਂ ਵੀ ਉਹ ਘੱਟੋ ਘੱਟ ਸੱਚ ਬੋਲਣ ਦਾ ਜੇਰਾ ਕਰ।
ਬਿਲਕੁਲ। ਠੀਕ ਹੈ ਜੀ।
ਜਿਹੜਾ ਉੱਤੇ ਪਰਚਾ ਦਰਜ ਕੀਤਾ ਹੈ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ, ਧਾਰਾ ਲਾਈ ਆ ਤੇ ਦੋ ਸੌ ਪਚਾਨਵੇਂ ਆ ਕਿਹੜੀ ਉਹ,
ਹਾਂਜੀ ਜੀ।
ਇਹ ਤਾਂ ਧਾਰਮਿਕ ਆਗੂ ਹੀ ਕਹੀ ਜਾਂਦੇ ਨੇ ਆਪਦਾ ਧਾਰਮਿਕ ਉਹ ਆਪਦੇ ਸੰਤਾਂ ਸੁੰਤਾਂ 'ਤੇ ਟਿੱਪਣੀਆਂ ਕਰੀ ਜਾਂਦੇ ਨੇ ਇਸ ਤਰ੍ਹਾਂ ਦੀਆਂ ਤਾਂ।
ਹਾਂ।
ਭਲਾ ਜੇ ਕਿਸੇ ਧਰਮ ਦੇ ਵਿੱਚ ਕੋਈ ਕਿਸੇ ਬੰਦੇ ਨੂੰ ਜੋ ਕੁਛ ਹੋ ਰਿਹਾ ਉਹ ਠੀਕ ਨਹੀਂ ਲੱਗਦਾ, ਉਹ 'ਤੇ ਟਿੱਪਣੀ ਉਹ ਕਿਉਂ ਨਾ ਕਰੇ?
ਹੂੰ।
ਤੁਸੀਂ ਦੇਖੋ, ਤੁਸੀਂ ਮਨੁੱਖ ਹੋ, ਜੇ ਤੁਹਾਨੂੰ ਕੋਈ ਕਹੇ ਵੀ ਗਾਣਾ ਗਊ ਦਾ ਗਾਣਾ ਗੋਹਾ ਖਾਣਾ ਬਹੁਤ ਵਧੀਆ ਜਾਂ ਕਿਸੇ ਪਸ਼ੂ ਦਾ ਪਿਸ਼ਾਬ ਪੀਣਾ ਬਹੁਤ ਵਧੀਆ, ਕੀ ਜ਼ਰੂਰੀ ਹੈ ਵੀ ਤੁਸੀਂ ਉਹਨੂੰ ਐਕਸੈਪਟ ਕਰੋਗੇ?
ਹੂੰ।
ਤੁਸੀਂ ਤਾਂ ਉਹਨੂੰ ਬੋਲੋਗੇ ਮੈਂ ਇਹ ਠੀਕ ਨਹੀਂ, ਤੁਸੀਂ ਕਹੋਗੇ ਨਾ ਇਸ ਕਰਕੇ ਵਿਚਾਰਧਾਰਕ ਵਖਰੇਵਿਆਂ ਦੇ ਉੱਤੇ ਕਿਸੇ ਗੱਲ 'ਤੇ ਟਿੱਪਣੀ ਕਰਕੇ ਹੁਣ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ,
ਜੀ। ਹੂੰ।
ਉਹਨੂੰ ਕਿਸੇ ਨੂੰ ਮੰਦੀ ਲੱਗਦੀ ਹੈ, ਸਾਨੂੰ ਵੀ ਲੱਗਦੀ ਹੈ, ਅਸੀਂ ਕਿਉਂ ਨਹੀਂ ਉਹ 'ਤੇ ਟਿੱਪਣੀ ਕਰਾਂਗੇ ਭਲਾ? ਜੇ ਇਸ ਕਿਸਮ ਦੀ ਬਦਲਾ ਲਊ ਭਾਵਨਾ, ਜੇ ਹੁਣ ਬੁੱਧੀਜੀਵੀ ਕਿੰਨੇ ਬੁੱਧੀਜੀਵੀ ਨੇ ਜਿਹੜੇ ਬੀਜੇਪੀ ਦੀ ਸਰਕਾਰ ਨੇ ਜੇਲ੍ਹਾਂ 'ਚ ਬੰਦ ਕੀਤੇ,
ਬਿਲਕੁਲ।
ਮਾਨ ਸਾਹਿਬ ਦੀ ਸਰਕਾਰ ਉਹ 'ਤੇ ਟਿੱਪਣੀਆਂ ਕਰਨ ਨੂੰ ਤਾਂ ਰੁਕੀ ਨਹੀਂ ਕਦੇ ਵੀ ਉਹ ਗਲਤ ਕਰਦੇ ਆ।
ਹੂੰ।
ਅੱਜ ਭਲਾ ਉਹਨਾਂ ਨੇ ਜੋ ਕਿਸੇ ਇਹ ਜੋ ਕੀਤਾ ਇਹ ਠੀਕ ਹੈ? ਇਹ ਵੀ ਤਾਂ ਉਸ ਤਰ੍ਹਾਂ ਦੀ ਟਿੱਪਣੀ ਹੈ, ਇਹਨੇ ਤਾਂ ਲਿਖਿਆ ਨਹੀਂ ਜੇ ਕੁਛ, ਇਹ ਤਾਂ ਬੋਲੇ ਹੀ ਹੈ ਤੇ ਲਿਖੂਗਾ ਵੀ, ਲਿਖਣ ਦਾ ਇਹਨੂੰ ਅਧਿਕਾਰ ਵੀ ਹੈਗਾ।
ਬਿਲਕੁਲ।
ਇਸ ਕਰਕੇ ਅਸੀਂ ਕਹਿੰਦੇ ਵੀ ਇਹ ਇਹ ਕਾਰਵਾਈ ਹੈ ਜਿਹੜੀ ਇਹ ਨਿੰਦਣਯੋਗ ਹੈ, ਸਰਕਾਰ ਉਹਨੂੰ ਫੌਰੀ ਰਿਹਾ ਕਰੇ।
ਹੂੰ।
ਇਹ ਨਾਟਕ ਹੈ ਜਿਹੜਾ ਵੀ ਉਹ ਕਿਸੇ ਬੰਦੇ ਦੀ ਟਿੱਪਣੀ ਅਰਜ਼ੀ 'ਤੇ ਕਾਰਵਾਈ ਹੋਈ ਹੈ। ਮੈਨੂੰ ਤਾਂ ਇਹ ਪਤਾ ਲੱਗਿਆ ਵੀ ਉਹ ਤਾਂ ਬਹੁਤ ਛੇਤੀ ਆਪ ਦਾ ਬੰਦਾ ਅਤੇ ਬਹੁਤ ਛੇਤੀ ਉਹਦੀ ਅਰਜ਼ੀ 'ਤੇ ਕਾਰਵਾਈ ਹੋਈ ਹੈ।
ਹਾਂ।
ਇਹ ਕਿਤੇ ਖੇਡ ਤਾਂ ਨਹੀਂ ਵੀ ਬਣਾਈ ਉਹ ਵੀ ਅਸੀਂ ਤਾਂ ਸਾਡਾ ਤਾਂ ਜੀ ਨੁਕਸ ਨਹੀਂ ਬਣਾ ਲੈਂਦੀਆਂ ਨੇ ਸਰਕਾਰਾਂ ਕਈ ਵਾਰ ਸਾਡੇ ਅੰਦੋਲਨ ਨੂੰ ਬੰਦ ਕਰਨ ਦੀ ਖਾਤਰ ਕਿਸੇ ਬੰਦੇ ਤੋਂ ਅਰਜ਼ੀ ਦਾ ਹਾਈ ਕੋਰਟ ਦੇ ਵਿੱਚ ਦਬਾ ਕੇ ਕਹਿੰਦੇ ਨੇ ਜੀ ਆਹ ਸੜਕ ਰੋਕੀ ਬੈਠੇ ਨੇ ਤੇ ਸੜਕ ਖਾਲੀ ਕਰਾਓ।
ਨਹੀਂ, ਤੁਹਾਡਾ ਵੀ ਤਜਰਬਾ ਸਰਕਾਰਾਂ ਨਾਲ ਬਹੁਤ ਜ਼ਿਆਦਾ ਲੰਮਾ ਹੈ। ਅੱਧੇ ਕੁ ਘੰਟੇ ਦੇ ਵਿੱਚ ਵਿੱਚ ਹੀ ਕਾਰਵਾਈ ਸ਼ੁਰੂ ਹੋ ਗਈ ਪੁਲਿਸ ਦੀ, ਸਾਰੀ ਐਫ ਆਈ ਆਰ ਵੀ ਦਰਜ ਹੋ ਗਈ। ਕੋਈ ਉਹਦੇ ਲਈ ਕੋਈ ਪੜਚੋਲ ਤਾਂ ਉਸ ਗੱਲ ਦੀ ਕਰਨੀ ਬਣਦੀ ਸੀ ਨਾ ਵੀ ਭਾਈ ਇਹ ਸੱਚੀ ਆ ਜਾਂ ਨਹੀਂ ਹੈ ਗੱਲ।
ਸਿਆਸੀ ਤੌਰ 'ਤੇ ਮੈਨੂੰ ਲੱਗਦਾ ਵੀ ਸਰਕਾਰ ਇਸ ਗੱਲ 'ਤੇ ਘੱਟ ਹੀ ਜਾਊ।
ਠੀਕ।
ਮਾਲਵਿੰਦਰ ਦਾ ਨਹੀਂ ਕੁਛ ਵੀ ਵਿਗੜਦਾ, ਉਹਦੇ ਕੱਦ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਹਾਂ।
ਉਹ ਪਹਿਲਾਂ ਵੀ ਜੇਲ੍ਹਾਂ 'ਚ ਗਿਆ, ਹੁਣ ਵੀ ਚਲਾ ਜਾਊ, ਚਾਰ ਦਿਨ ਕੱਟ ਕੇ ਆ ਜਾਊਗਾ, ਉਹ ਤਾਂ ਹੀਰੋ ਬਣ ਕੇ ਨਿਕਲਣਾ।
ਹੂੰ।
ਸਰਕਾਰ ਇਹ ਕਿ ਦੇਖੇ ਵੀ ਮੈਂ ਤੁਸੀਂ ਦੱਸੋ ਵੀ ਤੁਸੀਂ ਦੂਜਿਆਂ ਨਾਲੋਂ ਕਿਵੇਂ ਫਰਕ ਦਿਖਾ ਰਹੇ, ਕਿੰਨੀ ਕੁ ਜਮਹੂਰੀਅਤ ਦਿੰਦੇ ਹੋ ਤੁਸੀਂ, ਕਿੰਨੀ ਕੁ ਉਹਨਾਂ ਨੂੰ ਆਜ਼ਾਦੀ ਦਿੰਦੇ ਹੋ ਤੁਸੀਂ। ਸਾਨੂੰ ਸੜਕਾਂ 'ਤੇ ਆਉਣਾ ਪੈ ਗਿਆ, ਅਸੀਂ ਆਉਂਦੇ ਹਾਂ, ਹਰ ਵੇਲੇ ਆਉਂਦੇ ਹਾਂ। ਜਿਹੜੇ ਸਾਡੇ ਵਿਰੋਧੀ ਨੇ ਜਦੋਂ ਉਹਨਾਂ 'ਤੇ ਕੋਈ ਕਾਰਵਾਈ ਹੋ ਜਾਂਦੀ ਹੈ ਅਸੀਂ ਉਦੋਂ ਵੀ ਆਉਂਦੇ ਹਾਂ। ਅਸੀਂ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਹਾਂ। ਜੇ ਮੇਰੇ ਖਿਆਲ 'ਚ ਦੋ ਹਜ਼ਾਰ ਬਾਈ ਤੇਈ ਦੀ ਘਟਨਾ ਹੋਊਗੀ ਸਤੰਬਰ ਅਕਤੂਬਰ ਦੀ, ਪਰ ਜਦੋਂ ਉਹਦੇ 'ਤੇ ਵਧੀਕੀ ਹੋਈ ਹੈ ਇੱਥੇ ਉਹ ਲਿਆ ਕੇ ਫੌਜਾਂ ਚਾੜ੍ਹਤੀਆਂ ਬਾਹਰਲੇ ਕੰਪਨੀ ਜੋ ਉਹ ਵਧੀਆ ਉਹ ਸੁਰੱਖਿਆ ਕੰਪਨੀਆਂ ਬੁਲਾ ਲਈਆਂ ਅਤੇ ਬੜਾ ਲਾਮ ਲਸ਼ਕਰ ਪੈ ਕੇ ਉਹਨੂੰ ਅੰਦਰ ਬੰਦ ਕਰਤਾ।
ਹੂੰ। ਹੂੰ।
ਇਹ ਕਿੱਡਾ ਸੀਗਾ ਉਹ, ਕਿੱਡੀ ਕੁ ਉਹਦੇ ਵਾਸਤੇ ਲਾਮ ਲਸ਼ਕਰ ਦੀ ਲੋੜ ਸੀ।
ਹੂੰ।
ਵੀ ਤੁਸੀਂ ਉਹ ਐਡਾ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਤਾ, ਪਤਾ ਨਹੀਂ ਇੱਥੇ ਕਿੰਨੀ ਅੱਤਵਾਦੀ ਵੱਸਦੇ ਨੇ, ਕਿੰਨੀ ਕਤਲੇਆਮ ਹੋਈ ਪਈ ਹੈ। ਅਸੀਂ ਉਹਦਾ ਵਿਰੋਧ ਕੀਤਾ ਇਹਦਾ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਜਦੋਂ ਵੀ ਕਿਤੇ ਕਿਸੇ ਦੇ ਅੱਤਿਆਚਾਰ ਹੋਊਗਾ, ਸਰਕਾਰ ਵੱਲੋਂ ਵਧੀਕੀ ਹੋਊਗੀ ਜਾਂ ਕਿਸੇ ਸਰਮਾਏਦਾਰ ਵੱਲੋਂ ਵਧੀਕੀ ਹੋਊਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਜਮਹੂਰੀ ਹੱਕ ਹੈ ਕਿਸੇ ਦਾ ਬੋਲਣ ਦਾ ਵੀ ਤੇ ਲਿਖਣ ਦਾ।
ਹੂੰ। ਭਾਰਤ 'ਚ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਸੀ, ਜਿਹਨੂੰ ਬੀ ਐਨ ਐਸ ਕਹਿੰਦੇ ਆ, ਭਾਰਤ ਨਿਆਂ ਸੰਹਿਤਾ, ਇਹ ਇਸ ਲਈ ਹੋਏ ਸੀ ਵੀ ਇਹਦੇ ਨਾਲ ਪੁਲਿਸ ਦਾ ਕੰਮ ਬਹੁਤ ਜ਼ਿਆਦਾ ਸਹੀ ਹੋ ਜਾਊਗਾ, ਅੱਗੇ ਨੂੰ ਸੁਧਾਰ ਹੋਣਗੇ। ਪਰ ਐਂ ਜੇ ਲੱਗਦਾ ਵੀ ਜਿਵੇਂ ਉਹ ਪੁਲਿਸ ਸਟੇਟ ਵੱਲ ਗੱਲਾਂ ਵੱਧ ਜਾਣ ਜਾ ਰਹੀਆਂ ਇਸ ਸਮੇਂ ਇਹਨਾਂ ਕਾਨੂੰਨਾਂ ਦੇ ਨਾਲ।
ਨਵੇਂ ਜਿਹੜੇ ਅਪਰਾਧਿਕ ਕਾਨੂੰਨ ਬਣਾਏ ਨੇ, ਉਹਨੇ ਸਰਕਾਰ ਨੇ ਉਹ ਸਰਕਾਰ ਨੇ ਪੁਲਿਸ ਦੇ ਹੱਥਾਂ ਨੂੰ ਹੋਰ ਮਜ਼ਬੂਤ ਕੀਤਾ ਗਲਤ ਕੰਮ ਕਰਨ ਦੀ ਖਾਤਰ।
ਹੂੰ
ਪੁਲਿਸ ਤਾਂ ਪਹਿਲਾਂ ਹੀ ਬਹੁਤ ਗਲਤ ਕਰਦੀ ਹੈ।
ਹੂੰ
ਹੁਣ ਤੁਸੀਂ ਦੇਖੋ, ਆਏ ਇੱਥੇ ਆਪਣੇ ਸੁਨਾਮ ਦੇ ਵਿੱਚ ਮਜ਼ਦੂਰ ਮਰੇ ਆ, ਇੱਕ ਮਜ਼ਦੂਰ ਪਰਿਵਾਰ ਨੂੰ ਜ਼ਬਰਦਸਤੀ ਚੱਕ ਕੇ ਲੈ ਗਏ ਵੀ ਤੁਹਾਡਾ ਤੁਸੀਂ ਬੰਦਾ ਸੰਸਕਾਰ ਕਿਉਂ ਨਹੀਂ ਕਰਦੇ।
ਜੀ
ਕੱਲ੍ਹ ਦੀ ਘਟਨਾ ਸੁਣੀ ਹੈ ਤੁਸੀਂ, ਸੁਣੀ ਹੋਣੀ, ਮੀਡੀਆ 'ਤੇ ਆਈ ਹੈ।
ਜੀ।
ਜਾਣੀ ਉਹਨਾਂ ਨੂੰ ਜ਼ਬਰਦਸਤੀ ਕਹਿੰਦੇ ਚੱਕ ਕੇ ਲੈ ਗਏ ਵੀ ਇੱਕ ਤੁਸੀਂ ਇੱਕ ਮਜ਼ਦੂਰ ਮਰੇ ਨੇ ਮਨਰੇਗਾ ਦੀ ਸਰਕਾਰੀ ਡਿਊਟੀ 'ਤੇ, ਔਨ ਡਿਊਟੀ ਮਰੇ ਨੇ, ਮੇਨ ਰੋਡ 'ਤੇ ਮਰੇ ਨੇ। ਕਾਰਨ ਕੁਛ ਵੀ ਹੋਵੇ, ਮੌਤ ਉਹਨਾਂ ਦੀ ਟਰੱਕ ਨਾਲ ਹੋਈ ਹੈ, ਇਹ ਕੌਣ ਦੋਸ਼ੀ ਹੈ, ਕੀ ਫਰਕ ਹੈ ਕਿੱਥੇ, ਇਹ ਪੜਚੋਲ ਦੀ ਗੱਲ ਹੈ।
ਹੂੰ
ਤੁਸੀਂ ਔਨ ਡਿਊਟੀ ਬੰਦੇ ਮਰਿਆਂ ਦਾ ਦਸ ਲੱਖ ਮੁਆਵਜ਼ਾ ਦੇਣ ਵਾਸਤੇ ਵੀ ਲੋਕਾਂ ਦੇ ਲਕੀਰਾਂ ਕਢਾਈ ਜਾਂਦੇ ਹੋ, ਤੇ ਕਰੋੜਾਂ ਰੁਪਈਆ ਤੁਹਾਡੇ ਏਅਰਪੋਰਟਾਂ ਦੇ ਜਹਾਜ਼ਾਂ ਦੇ ਸਫ਼ਰਾਂ 'ਤੇ ਖਰਚ ਹੋ ਜਾਂਦਾ, ਉਹਦੀ ਕੋਈ ਪਰਵਾਹ ਨਹੀਂ।
ਹੂੰ ਹੂੰ
ਗਰੀਬਾਂ ਵਾਲੀ ਮੁੱਠੀ ਝੁਕਦੇ ਹੋ ਤੁਸੀਂ, ਦਸ ਲੱਖ ਪਿੱਛੇ ਵੀ ਲਕੀਰਾਂ ਕਢਾ ਰੱਖੇ ਨੇ, ਕਿੰਨੇ ਦਿਨ ਹੋ ਗਏ ਬੈਠਿਆਂ ਨੂੰ। ਛੋਟਾ ਛੋਟਾ ਕਰਜ਼ਾ ਹੁੰਦਾ ਉਹਨਾਂ ਦਾ, ਛੋਟੀ ਮੋਟੀ ਨੌਕਰੀ ਦੀ ਗੱਲ ਹੋਊਗੀ। ਇਹਦੀ ਗੱਲ ਪਿੱਛੇ ਜਿੰਨੀ ਸਰਕਾਰ ਹੈ ਜਿਹੜੀ ਸਰਕਾਰ ਸੱਚਮੁੱਚ ਇਹ ਗਰੀਬਾਂ ਦੀ, ਇਹਨਾਂ ਵਾਸਤੇ ਇਹਨਾਂ ਦੇ ਕਾਨੂੰਨ ਹੋਰ ਨੇ। ਤੇ ਜਦੋਂ ਹੁਣ ਕਿਸੇ ਵੱਡੇ ਬੰਦੇ ਨੇ, ਤੁਸੀਂ ਮੈਨੂੰ ਦੱਸੋ ਉਹ ਕਿਹੜਾ ਬੀਜੇਪੀ ਦਾ ਅਨੁਰਾਗ ਠਾਕੁਰ ਹੈ ਕੋਈ, ਉਹਨੇ ਇੱਕ ਵਾਰੀ ਬਿਆਨ ਦਿੱਤਾ ਸੀ ਵੀ ਗੋਲੀ ਮਾਰੋ, ਜਦੋਂ ਉਹਨਾਂ ਦਾ ਐਨ ਆਰ ਸੀ ਦਾ
ਹਾਂਜੀ। ਹਾਂ ਹਾਂ, ਫਿਰ ਉਹ 'ਚ ਇੱਕ ਗਾਲ ਸ਼ਬਦ, ਗਾਲ ਵਰਗਾ ਸ਼ਬਦ।
ਉਹਨੂੰ ਤਾਂ ਕਿਸੇ ਨੇ ਅੰਦਰ ਨਹੀਂ ਕੀਤਾ, ਨਾ ਉਹਦੀ ਧਾਰਮਿਕ ਭਾਵਨਾ ਭੜਕੀ ਆ, ਨਾ ਕਿਸੇ ਧਰਮ ਭਾਵਨਾ ਨੂੰ ਸੇ ਠੇਸ ਲੱਗੀ।
ਹੂੰ ਹੂੰ
ਇਹਦੀ ਮੋਦੀ ਨੇ ਮੈਨੂੰ ਤਾਂ ਲੱਗਦਾ ਨਹੀਂ ਮਾਲੀ ਨੇ ਕੁਛ ਇਹੋ ਜਿਹਾ ਗਲਤ ਬੋਲਿਆ, ਕਿਉਂਕਿ ਅਸੀਂ ਜਾਣਦੇ ਹਾਂ ਮਾਲੀ ਨੂੰ, ਅਸੀਂ ਬਚਪਨ ਤੋਂ ਜਾਣਦੇ ਹਾਂ, ਬਹੁਤ ਲੰਮਾ ਬਾਹਰ ਹੈ ਸਾਡੇ ਨਾਲ ਉਹਦਾ, ਉਹ ਕੀ ਕਹਿ ਸਕਦਾ ਕੀ ਨਹੀਂ ਕਹਿ ਸਕਦਾ ਸਾਨੂੰ ਪਤਾ।
ਹੂੰ ਠੀਕ ਹੈ ਜੀ।
ਅਕਸਰ ਉਹ ਇਹ ਗੱਲ ਦਾ ਖਿਆਲ ਰੱਖਦਾ ਵੀ ਜੋ ਗੱਲ ਪੋਜ਼ੀਟਿਵ ਹੁੰਦੀ ਹੈ ਉਹੀ ਕਹਿੰਦਾ, ਤੇ ਝਿਜਕ ਉਹਦੇ ਕੋਲ ਹੈ ਨਹੀਂ।
ਹੂੰ ਹੂੰ
ਕਰ ਦਿਓ ਬੰਦ, ਜ਼ਬਾਨ ਕਿਵੇਂ ਬੰਦ ਕਰੋਗੇ ਤੁਸੀਂ ਉਹਨੂੰ?
ਹੂੰ
ਇਸ ਕਰਕੇ ਇਹ ਠੀਕ ਨਹੀਂ, ਸਰਕਾਰ ਇਹ ਫੈਸਲਾ ਵਾਪਸ ਲਵੇ ਤੇ ਮਾਲੀ ਨੂੰ ਲਿਆ।
ਹੂੰ ਮੇਰਾ ਆਖਰੀ ਇਸ ਵਿਸ਼ੇ ਨੂੰ ਲੈ ਕੇ ਇਹੀ ਸਵਾਲ ਆ ਕਿ ਆਖਿਰ ਇਹੋ ਜਿਹੀ ਕੀ ਗੱਲ ਆ ਕਿ Joginder Singh Ugrahan, ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨਾਲ ਅੱਜ ਕੱਲ੍ਹ ਤੁਸੀਂ ਖੁਦ ਮੰਨਦੇ ਹੋ ਵਿਚਾਰਕ ਮਤਭੇਦ ਵੀ ਆ, ਪਰ ਉਹਨਾਂ ਲਈ ਵੀ ਸੰਘਰਸ਼ ਦੇ ਇਸ ਪੱਧਰ ਤੇ ਆ ਜਾਂਦੇ ਆ।
ਅਸੀਂ ਮਾਲੀ ਨਾਲ ਨਹੀਂ ਆ ਰਹੇ, ਅਸੀਂ ਤਾਂ ਇੱਕ ਸੱਚ ਬੋਲਣ ਵਾਲੇ ਵਿਅਕਤੀ ਦੀ ਗੱਲ ਕਰਦੇ ਹਾਂ।
ਹੂੰ
ਅਸੀਂ ਤਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜਾ ਸੱਚ ਨੂੰ ਕਹਿਣ ਦਾ ਜੇਰਾ ਰੱਖਦੇ ਨੇ, ਜਿਹੜਾ ਸਾਡੇ ਖਿਲਾਫ ਵੀ ਬੋਲਣ ਦਾ ਜੇਰਾ ਰੱਖਦੇ ਨੇ, ਸਰਕਾਰ ਦੇ ਖਿਲਾਫ ਵੀ ਬੋਲਣ ਦਾ ਜੇਰਾ ਰੱਖਦੇ ਨੇ, ਕਿਸੇ ਧਾਰਮਿਕ ਆਗੂ ਦੇ ਖਿਲਾਫ ਵੀ ਬੋਲਣ ਦਾ ਜੇਰਾ ਰੱਖਦੇ ਨੇ। ਅਸੀਂ ਉਹ ਹੜ੍ਹ ਦੇ ਵਹਾਅ ਦੇ ਵਿੱਚ ਨਹੀਂ ਆਉਣ ਵਾਲੇ ਬੰਦੇ ਦਾ ਅਸੀਂ ਜਦ ਉਹਨਾਂ ਦੀ ਇੱਕ ਸਥਿਤੀ ਸਮਝਦਾ, ਉਹਦੀ ਕੀਤੀ ਕਾਰਗੁਜ਼ਾਰੀ ਦਾ ਅਸੀਂ ਤਾਂ ਉਹਦੀ ਹਮਾਇਤ ਕਰਦੇ ਹਾਂ। ਅਸੀਂ ਧੱਕੇ ਦੀ ਸਰਕਾਰ ਦੇ ਧੱਕੇ ਦਾ ਵਿਰੋਧ ਕਰਦੇ ਹਾਂ। ਅਸੀਂ ਇਸ ਤਰ੍ਹਾਂ ਦੀ ਜਮਹੂਰੀਅਤ ਨੂੰ ਖਤਰੇ 'ਚ ਪਾਉਣ ਵਾਲੀ ਪਾਲਿਸੀ ਦਾ ਵਿਰੋਧ ਕਰਦੇ ਹਾਂ। ਇਹ ਸਾਡਾ ਫਰਜ਼ ਹੀ ਹੈ। ਜੇ ਕੱਲ੍ਹ ਨੂੰ ਤੁਹਾਡੇ 'ਤੇ ਹੋਵੇ ਤੁਹਾਡੇ 'ਤੇ ਵੀ ਆਵਾਂਗੇ, ਸਾਡੇ ਖਿਲਾਫ ਲਿਖਣ ਵਾਲਿਆਂ ਦੇ ਖਿਲਾਫ ਵੀ ਅਸੀਂ ਕੋਈ ਧੱਕਾ ਹੋਊਗਾ ਅਸੀਂ ਉਦੋਂ ਵੀ ਆਵਾਂਗੇ, ਹਮੇਸ਼ਾ ਹੀ ਆਉਂਦੇ ਹਾਂ।
ਇਹ ਇੱਕ ਇੱਕ ਹੋਰ ਬਿਲਕੁਲ ਇਹਦੇ ਨਾਲ ਜੁੜਿਆ ਹੋਇਆ ਸਵਾਲ ਆ ਕਿ ਜਿਵੇਂ ਮਾਲਵਿੰਦਰ ਸਿੰਘ ਮਾਲੀ ਦਾ ਆਪਣੇ ਮੂਹਰੇ ਕੇਸ ਆਇਆ ਗਾ, ਹੁਣ ਸਰਕਾਰ ਦੇ ਕਈ ਬੰਦੇ ਜਿਹੜੇ ਮੇਰੇ ਨਾਲ, ਹਾਲਾਂਕਿ ਕੈਮਰੇ ਤੇ ਕੋਈ ਵੀ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ, ਪਰ ਉਹ ਕਹਿੰਦੇ ਵੀ ਅਸੀਂ ਇਹ 'ਚ ਕੀ ਕਰ ਸਕਦੇ ਹਾਂ, ਇਹ ਤਾਂ ਕਿਸੇ ਨੇ ਅਰਜ਼ੀ ਦਿੱਤੀ ਸੀ, ਸ਼ਿਕਾਇਤ ਦਿੱਤੀ ਸੀ, ਉਹ 'ਤੇ ਕਾਰਵਾਈ ਹੋਈ ਆ।
ਅਰਜ਼ੀ ਦੇਣ ਵਾਲੇ ਤਾਂ ਦੇਖੋ ਅਰਜ਼ੀਆਂ ਕਿੰਨੀਆਂ ਅਰਜ਼ੀਆਂ ਨੇ ਜਿਹੜੀਆਂ ਲੋਕਾਂ ਦੇ ਸੁਣੀਆਂ ਨਹੀਂ ਜਾਂਦੀਆਂ।
ਹਾਂ,
ਪਹਿਲੀ ਗੱਲ ਤਾਂ ਪਰਚੇ ਨਹੀਂ ਦਰਜ ਹੁੰਦਾ ਉੱਥੇ, ਥਾਣਿਆਂ ਦੇ ਵਿੱਚ ਜਾਂਦੇ ਨੇ, ਜਾ ਕੇ ਮੁੜ ਆਉਂਦੇ ਨੇ।
ਲੱਖਾਂ ਹੀ ਹੋਣ।
ਇੱਕਦਮ ਅਰਜ਼ੀ ਵੀ ਦਰਜ ਹੋ ਗਈ ਤੇ ਇੱਕਦਮ ਤੁਸੀਂ ਉਹ ਉਹ ਉਹਤੇ ਉਹਦੀ ਗ੍ਰਿਫਤਾਰੀ ਵੀ ਕਰ ਲਈ। ਇਹ ਤਾਂ ਸਾਰਾ ਮੈਨੂੰ ਲੱਗਦਾ ਦੋ ਘੰਟੇ ਦਾ ਪ੍ਰੋਸੈਸ ਹੀ ਆ, ਇਦੋਂ ਵੀ ਥੋੜ੍ਹਾ ਹੋਣਾ ਮੇਰੇ ਖਿਆਲ 'ਚ, ਬਾਹਲੀ ਮੈਨੂੰ ਜਾਣਕਾਰੀ ਨਹੀਂ।
ਹਾਂਜੀ,
ਇਹ ਤਾਂ ਇੰਨਾ ਤੇਜ਼ੀ ਨਾਲ ਹੋਇਆ, ਇਹ ਤਾਂ ਸਾਫ਼ ਜ਼ਾਹਰ ਦਿਖਦਾ ਵੀ ਇਹ ਇਹ ਪਰਜੀ ਅਰਜ਼ੀ, ਉਹ ਤੋਂ ਅਰਜ਼ੀ ਪਰਚਾ ਵੀ ਤੁਸੀਂ ਕਰਵਾਇਆ, ਉਹ ਬੰਦਾ ਵੀ ਤੁਹਾਡਾ, ਉਸ ਨੂੰ ਕੋਈ ਰੜਕਵੀਂ ਗੱਲ ਕਹਿਤੀ ਹੋਣੀ, ਤੁਸੀਂ ਉਹਨੂੰ ਸਬਕ ਸਿਖਾਉਣ ਦਾ ਸੋਚਿਆ, ਇਹ ਠੀਕ ਹੈ।
ਹੂੰ ਤੁਸੀਂ ਅੱਗੇ ਕੀ ਕਾਰਵਾਈ ਕਰਨ, ਮਤਲਬ ਹੋਰ ਕੀ ਕੀ ਕੁਛ?
ਦੇਖੋ ਅਸੀਂ ਐਂ ਰੋਸ ਪ੍ਰਦਰਸ਼ਨ ਕਰਕੇ ਸਮਾਜ ਦੇ ਲੋਕਾਂ ਨੂੰ ਦੱਸਤਾ ਵੀ ਅਸੀਂ ਇਸ ਧੱਕੇ ਦੇ ਖਿਲਾਫ, ਅੱਗੇ ਸੋਚੋ।
ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਹੋਏ ਸੀ ਅੱਖਰ ਨਾਲ।